ਅੱਜ ਹੋਲੀ ਦੇ ਮੌਕੇ ਤੇ ਭਗਵੰਤ ਮਾਨ ਸਾਹਿਬ ਨੇ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਤੇ ਬਹੁਤ ਵੱਡਾ ਹਮਲਾ ਬੋਲਿਆ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਜੋ ਵੀ ਬੀਜੇਪੀ ਲਈ ਖਤਰਾ ਹੁੰਦੇ ਨੇ, ਉਹਨਾਂ ਨੂੰ ਮੁੱਖ ਦੋਸ਼ੀ ਕਰਾਰ ਦੇ ਦਿੱਤਾ ਜਾਂਦਾ ਹੈ। ਕੀ ਬੀਜੇਪੀ ਦੀ ਤਾਨਾਸ਼ਾਹੀ ਖਿਲਾਫ ਬੋਲਣਾ ਜ਼ੁਲਮ ਹੈ? ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦੇ ਟੈਕਸ ਦੇ ਪੈਸਿਆਂ ਨਾਲ ਖੁਦ ਲਈ ਵੱਡੇ ਵੱਡੇ ਮਹਿਲ ਖਰੀਦ ਲਏ, ਪੰਜ ਤਾਰਾ ਹੋਟਲਾਂ ਵਰਗੇ ਪਾਰਟੀ ਦਫ਼ਤਰ ਬਣਾ ਲਏ, ਪਰ ਲੋਕਾਂ ਦੇ ਹਿੱਤਾਂ ਲਈ ਕੁਝ ਨਹੀਂ ਕੀਤਾ। ਦੇਸ਼ ਦੀ ਰਾਜਨੀਤੀ ਬਹੁਤ ਵੱਡੇ ਖਤਰੇ 'ਚ ਹੈ। ਤਾਨਾਸ਼ਾਹੀ ਸਰਕਾਰ ਵੱਲੋਂ ਸਰੇਆਮ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ। ਅਸੀਂ ਦੇਸ਼ ਨੂੰ ਬਚਾਉਣ ਲਈ ਦੁੱਗਣੇ ਜੋਸ਼, ਤਿਗਣੇ ਜੋਸ਼ ਨਾਲ ਲੜਾਈ ਲੜਾਂਗੇ। ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਭਾਰਤੀ ਜਨਤਾ ਪਾਰਟੀ ਦੇ ਉੱਤੇ ਵੱਡਾ ਹਮਲਾ ਬੋਲਿਆ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਇਹਨਾਂ ਨੇ ਜੋ ਹੈ ਕਰਪਸ਼ਨ ਕੀਤੀ ਹੈਗੀ ਹੈ ਤੇ ਇਹਨਾਂ ਨੇ ਲੋਕਾਂ ਵਾਸਤੇ ਕੁਝ ਨਹੀਂ ਕੀਤਾ। ਇਹਨਾਂ ਦੇ ਪਾਰਟੀ ਦਫ਼ਤਰ ਜੋ ਹੈ ਬਹੁਤ ਵੱਡੇ ਆਲੀਸ਼ਾਨ ਮਹਿਲ ਵਾਂਗ ਬਣ ਗਏ ਹੈਗੇ, ਪਰ ਲੋਕਾਂ ਲਈ ਕੁਝ ਨਹੀਂ ਕੀਤਾ। ਅਸੀਂ ਜੋ ਹੈ ਆਮ ਆਦਮੀ ਪਾਰਟੀ ਨੇ ਕਲੀਨਿਕ ਖੋਲ੍ਹੇ ਹੈਗੇ, ਮੁਹੱਲਾ ਕਲੀਨਿਕ, ਸੜਕਾਂ ਦੀ ਹਾਲਤ ਵਧੀਆ ਕੀਤੀ ਹੈਗੀ ਹੈ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਅੱਜ ਹੋਲੀ ਦੇ ਦਿਨ ਸਭ ਨੂੰ ਪਹਿਲੇ ਹੋਲੀ ਦੀ ਧੰਨਵਾਦ ਦਿੱਤਾ ਤੇ ਬੀਜੇਪੀ ਤੇ ਹਮਲਾ ਬੋਲਿਆ। ਭਗਵੰਤ ਮਾਨ ਸਾਹਿਬ, ਤੁਸੀਂ ਇਦਾਂ ਹੀ ਕੰਮ ਅਮ, ਕਰਦੇ ਰਹੋ ਤੇ ਲੋਕਾਂ ਦੇ ਵਿਸ਼ਵਾਸ ਉੱਤੇ ਕਾਇਮ ਰਹੋ। ਦੇਖਦੇ ਹਾਂ ਕਿ ਹੁਣ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ 'ਚ ਕੀ ਹੁੰਦਾ ਹੈ। ਬਾਕੀ ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਲਗਾਤਾਰ ਕੰਮ ਕਰ ਰਹੇ ਹੈਗੇ ਆ ਜੀ। ਨਸ਼- ਨਸ਼ਿਆਂ ਖਿਲਾਫ ਜਿਹੜੇ ਸੰਗਰੂਰ ਦੇ ਵਿੱਚ ਲੋਕ ਮਰੇ ਸੀਗੇ, ਉਹਨਾਂ ਦੇ ਘਰ ਜਾ ਕੇ ਸ਼ਰਧਾਂਜਲੀ ਦਿੱਤੀ ਤੇ ਸਖਤ ਵਾਰਨਿੰਗ ਦਿੱਤੀ ਤੇ ਪੰਜਾਬ ਦੇ ਵਿੱਚ ਨਸ਼ਾਖੋਰੀ ਨਹੀਂ ਚੱਲਣ ਦੇਵਾਂਗੇ, ਪਰਚਾ ਕੀਤਾ ਜਾਊਗਾ। ਤੇ ਅੱਜ ਬੀਜੇਪੀ ਤੇ ਵੱਡਾ ਹਮਲਾ ਬੋਲਿਆ ਭਗਵੰਤ ਮਾਨ ਸਾਹਿਬ ਨੇ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਦੱਸੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਜਰੂਰ ਸ਼ੇਅਰ ਕਰੋ ਤਾਂ ਕਿ ਬਾਕੀ ਲੋਕਾਂ ਤੱਕ ਵੀ ਗੱਲ ਪਹੁੰਚੇ ਕਿ ਭਗਵੰਤ ਮਾਨ ਸਾਹਿਬ ਕਿੰਨਾ ਵਧੀਆ ਕੰਮ ਕਰਦੇ ਪਏ ਹੈਗੇ ਹੈ ਜੀ। ਇਹ ਤੁਹਾਡੇ ਕੋਲ ਖਬਰ ਲੈ ਕੇ ਆਏ ਸੀਗੇ। ਤੁਹਾਨੂੰ ਦੱਸ ਦਈਏ ਕਿ ਬੀਜੇਪੀ ਤੇ ਲਗਾਤਾਰ ਹਮਲਾ ਬੋਲਦੇ ਪਏ ਆ ਭਗਵੰਤ ਮਾਨ ਸਾਹਿਬ ਤੇ ਉਹਨਾਂ ਨੇ ਹੋਲੀ ਦੇ ਦਿਨ ਵੀ ਨਹੀਂ ਛੱਡਿਆ ਬੀਜੇਪੀ ਨੂੰ। ਜੋ ਬੀਜੇਪੀ ਨੂੰ ਕੀ ਕਿਹਾ, ਤੁਹਾਨੂੰ ਦੱਸਦੇ ਹਾਂ। ਜੋ ਵੀ ਬੀਜੇਪੀ ਲਈ ਖਤਰਾ ਹੁੰਦੇ ਨੇ, ਉਹਨਾਂ ਨੂੰ ਮੁੱਖ ਦੋਸ਼ੀ ਕਰਾਰ ਦੇ ਦਿੱਤਾ ਜਾਂਦਾ ਹੈ। ਕਿ ਬੀਜੇਪੀ ਜੋ ਹੈ ਤਾਨਾਸ਼ਾਹੀ ਦੇ ਖਿਲਾਫ ਕੋਈ ਬੋਲਣਾ ਜ਼ੁਲਮ ਹੈ? ਬੀਜੇਪੀ ਨੇ ਦੇਸ਼ ਦੇ ਲੋਕਤੰਤਰ ਨੂੰ ਪੰਸਾਰੀ ਦੀ ਹੱਟੀ ਬਣਾ ਕੇ ਰੱਖ ਦਿੱਤਾ ਹੈ। ਕਿ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦੇ ਟੈਕਸ ਦੇ ਪੈਸਿਆਂ ਨਾਲ ਖੁਦ ਲਈ ਵੱਡੇ ਵੱਡੇ ਮਕਾਨ ਬਣਾ ਲਏ, ਵੱਡੇ ਵੱਡੇ ਜੋ ਹੈ ਮਹਿਲ ਖਰੀਦ ਲਏ, ਕਿ ਪੰਜ ਤਾਰਾ ਹੋਟਲਾਂ ਵਾਂਗ ਆਪਣੇ ਹੋਟਲ ਬਣ- ਅ, ਆਪਣੇ ਪਾਰਟੀ ਦਫ਼ਤਰ ਬਣਾ ਲਏ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਦੱਸੋ। ਦੇਸ਼ ਦੀ ਰਾਜਨੀਤੀ ਬਹੁਤ ਵੱਡੇ ਖਤਰੇ 'ਚ ਹੈ। ਤਾਨਾਸ਼ਾਹੀ ਸਰਕਾਰ ਵੱਲੋਂ ਸਰੇਆਮ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਿਹੜੀ ਲੋਕਤੰਤਰ ਦੀ ਹੱਤਿਆ ਕੀਤੀ ਜਾ ਰਹੀ ਹੈਗੀ, ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਜਿਹੜੀ ਹੈ ਬੜੀ ਹੀ ਆਪੋਜੀਸ਼ਨ ਦੇ ਤੌਰ ਤੇ ਨਿਕਲੀ ਹੈਗੀ ਹੈ ਜੀ, ਲਗਾਤਾਰ ਬੀਜੇਪੀ ਤੇ ਹਮਲਾ ਬੋਲਦੀ ਹੈਗੀ ਹੈ, ਮੋਦੀ ਨੂੰ ਵੀ ਨਹੀਂ ਛੱਡਦੇ ਹੈਗੇ ਹੈ। ਬਾਕੀ ਦੇਖਣਾ ਹੋਏਗਾ ਕਿ ਲੋਕ ਸਭਾ ਚੋਣਾਂ ਦਾ ਕੀ ਰਿਜ਼ਲਟ ਆਂਦਾ ਹੈ। ਬਾਕੀ ਤੁਹਾਡਾ ਵਿਚਾਰ ਕੀ ਹੈਗਾ, ਜਰੂਰ ਕਮੈਂਟਾਂ 'ਚ ਦੱਸੋ। ਬਾਕੀ ਵੋਟ ਦੇਣਾ ਤੁਹਾਡੀ ਮਰਜ਼ੀ ਹੈਗੀ ਕਿਸ ਨੂੰ ਦੇਣਾ ਹੈ। ਇਹ ਜਿਹੜੀ ਲੋਕਤੰਤਰ ਦੇ ਵਿੱਚ ਵ- ਖੂਬਸੂਰਤੀ ਹੈਗੀ ਹੈ ਕਿ ਜਿਹੜਾ ਆਪਾਂ ਵੋਟ ਦਿੰਨੇ ਹੈ, ਉਹ ਆਪਾਂ ਮਰਜ਼ੀ ਦਾ ਦਿੰਨੇ ਹੈ, ਕੰਮ ਦੇਖ ਕੇ ਦਿੰਨੇ ਹੈ। ਤੁਹਾਨੂੰ ਦੱਸ ਦਈਏ, ਜਾਂਦੇ ਜਾਂਦੇ ਭਗਵੰਤ ਮਾਨ ਸਾਹਿਬ ਨੇ ਬੀਜੇਪੀ ਤੇ ਹੋਲੀ ਵਾਲੇ ਦਿਨ ਵੱਡਾ ਹਮਲਾ ਬੋਲਿਆ।